ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਪਹਿਲਾਂ ਤਾਂ ਬੜਾ ਸ਼ੁਕਰ ਹੈ ਪ੍ਰਮਾਤਮਾ ਦਾ, ਬੀਜੇਪੀ ਦੇ ਬਹੁਤ ਵਧੀਆ ਇੱਥੇ ਪੈਰ ਲੱਗ ਰਹੇ ਨੇ ਜੀ ਤਰਨਤਾਰਨ ਵਰਗੇ ਹਲਕੇ ਦੇ ਵਿੱਚ, ਜਿੱਥੇ ਕਿ ਆਪਾਂ ਸ਼ੁਰੂ ਤੋਂ ਇਹੀ ਕਹਿੰਦੇ ਆ ਰਹੇ ਹਾਂ ਕਿ ਇੱਕ ਕੋਰ ਪੰਥਕ ਹਲਕਾ ਹੈ, ਪਰ ਬਹੁਤ ਜ਼ਿਆਦਾ ਪਿਆਰ ਸੰਗਤ ਵੱਲੋਂ ਮਿਲ ਰਿਹਾ, ਬਹੁਤ ਭਾਈਚਾਰੇ ਵੱਲੋਂ ਹਰ ਤਰੀਕੇ ਨਾਲ ਪਿਆਰ ਮਿਲ ਰਿਹਾ। ਐਂਡ ਬੜੀ ਖੁਸ਼ੀ ਹੁੰਦੀ ਹੈ ਜਦੋਂ ਲੋਕ ਵੱਡੀ ਗਿਣਤੀ ਦੇ ਵਿੱਚ ਜੁੜਦੇ ਨੇ ਐਂਡ ਸਭ ਲੋਕਾਂ 'ਚ ਅਵੇਅਰਨੈਸ ਫੈਲ ਰਹੀ ਹੈ ਕਿ ਜੋ ਮੋਦੀ ਸਾਹਿਬ ਦੀ ਪਾਲਿਸੀਜ਼ ਨੇ, ਉਧਰ ਦੀਆਂ ਸੈਂਟਰ ਦੀਆਂ ਸਕੀਮਸ ਨੇ, ਉਹ ਜੇ ਕਿਉਂ ਨਾ ਜੇ ਪੂਰੇ ਦੇਸ਼ 'ਚ ਮਿਲ ਰਹੀਆਂ ਨੇ ਤੇ ਤਰਨਤਾਰਨ ਹਲਕੇ ਨੂੰ ਵੀ ਮਿਲਣੀਆਂ ਚਾਹੀਦੀਆਂ।
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਪੰਜ ਕੋਣਾ ਮੁਕਾਬਲਾ ਤਰਨਤਾਰਨ ਚ ਬਣਿਆ ਹੋਇਆ ਹੈ, ਹਰਜੀਤ ਸਿੰਘ ਜਿਹੜੇ ਬੀਜੇਪੀ ਤੋਂ ਉਮੀਦਵਾਰ ਨੇ ਉਹਨਾਂ ਸਮੇਤ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਹੜੀ ਪਾਰਟੀ ਜਿਹੜੀ ਆ ਅੱਗੇ ਜਾ ਰਹੀ ਹੈ? ਔਰ ਜੇ ਵੈਸੇ ਗੱਲ ਕੀਤੀ ਜਾਵੇ ਤਾਂ ਪੰਥਕ ਹਲਕੇ ਦੀ ਜ਼ਰੂਰ, ਜਿਵੇਂ ਤੁਸੀਂ ਗੱਲ ਕੀਤੀ, ਇਹੀ ਗੱਲ ਇੱਥੇ ਖਾਸ ਕਰ ਆਉਂਦੀ।
ਦੇਖੋ, ਸਰਦਾਰ ਹਰਜੀਤ ਸਿੰਘ ਸੰਧੂ ਜੀ ਬਹੁਤ ਹੀ ਹਰਮਨ ਪਿਆਰੇ ਲੀਡਰ ਨੇ, ਬੜੇ ਦੇਰ ਤੋਂ ਇੱਥੇ ਕੰਮ ਕਰ ਰਹੇ ਨੇ, ਉਹਨਾਂ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਨੇ ਪਿੰਡਾਂ ਤੇ ਸ਼ਹਿਰ ਦੇ ਵਿੱਚ ਵੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਦੋਂ ਰਿਜ਼ਲਟ ਮਿਲੇਗਾ ਤੇ ਬਹੁਤ ਹੈਰਾਨੀਜਨਕ ਰਿਜ਼ਲਟ ਮਿਲੇਗਾ, ਜਿਹਦੇ ਵਿੱਚ ਸਰਦਾਰ ਹਰਜੀਤ ਸਿੰਘ ਸੰਧੂ ਜੀ ਜਿੱਤ ਕੇ ਇਸ ਹਲਕੇ ਦੀ ਨੁਮਾਇੰਦਗੀ ਕਰਨਗੇ।